ਲਾਈਟ ਲੱਗ ਰਹੀ ਹੈ, ਖੜ ਜਾ,
ਚੜ੍ਹਦੇ ਪੰਜਾਬ ਚੋਂ ਸੁੱਖ ਦਾ ਸੁਨੇਹਾ ਵੇ।
ਇੱਥੇ ਲੱਗ ਰਹੀ ਹੈ ਲਾਈਟ ਜੀ।
ਕੀ ਹੋ ਗਿਆ? ਲੇਟ ਤਾਂ ਲੱਗ ਰਹੀ ਹੈ।
ਸਤਿ ਸ੍ਰੀ ਅਕਾਲ ਜੀ। ਸਾਡੇ ਆ ਗਏ ਜੀ, ਕਿਨਾਂ ਉੱਤਰ ਗਿਆ ਸੀ ਚੋਆ, ਦੁਬਾਰਾ ਭਰ ਕੇ ਆ ਗਿਆ।
ਤੇ ਹੁਣ ਫੇਰ ਆ ਗਿਆ।
ਪੂਰਾ ਡਰ ਹੋ ਰਿਹਾ ਜੀ ਚੋਏ ਦਾ, ਬਾਰਿਸ਼ ਨਹੀਂ ਰੁਕ ਰਹੀ, ਪੂਰਾ ਭਰ ਕੇ ਆ ਰਿਹਾ ਗਾ। ਸਾਨੂੰ ਦਿਖਾਉਂਦੇ ਆ ਜੀ ਚੋਆ ਪੂਰਾ ਭਰ ਕੇ ਆ ਰਿਹਾ ਗਾ। ਕੇਲੀਆਂ ਆ ਰਹੀਆਂ ਨੇ, ਉਹ ਨਰਮੇ ਪਰਾਂ ਵਾਲੇ ਡੁੱਬ ਗਏ ਤੇ ਪੂਰਾ ਜ਼ਿਆਦਾ ਪਾਣੀ ਆਈ ਜਾਂਦਾ ਪਿੱਛੋਂ, ਕੇਲੀਆਂ ਆਈ ਜਾਂਦੀਆਂ ਨੇ ਵਿੱਚ, ਪੂਰਾ ਜ਼ਿਆਦਾ ਪਾਣੀ ਆ ਰਿਹਾ। ਉਹ ਝੁੰਬੀ ਪਾ ਰੱਖੀ ਆ ਜਿੱਥੇ ਰਾਤ ਨੂੰ ਬੈਠਦੇ ਨੇ ਬੰਦੇ।
ਕੁੱਤਾ ਵੀ ਆਂਦਾ।
ਤੇ ਇੱਧਰ ਆਪਣੇ ਰਹਿ ਗਏ ਘਰ। ਹਾਂ ਨੂੰ ਬੋਲ,
ਸਤਿ ਸ਼੍ਰੀ ਅਕਾਲ ਜੀ। ਅੱਜ ਦੇਖੋ ਸਾਡੇ ਪਿੰਡ 'ਚ ਕਿੰਨਾ ਪਾਣੀ ਆ ਰਿਹਾ। ਦੇਖੋ, ਇਹ ਪਹਿਲਾਂ ਤਾਂ ਚੋਆ ਉਤਰ ਗਿਆ ਸੀ, ਫਿਰ ਮੀਂਹ ਕਰਕੇ ਆ ਗਿਆ, ਵੀ ਫਿਰ ਵੀ ਮੀਂਹ ਕਰਕੇ ਫਿਰ ਆ ਗਿਆ ਪਾਣੀ। ਤੇ ਫਿਰ ਹੁਣ ਦੇ ਹੁਣ ਨੱਕਿਆ ਵਾਲੇ ਫਿਰਦੇ ਨੇ।
ਪੂਰਾ ਖਤਰਾ ਹੈਗਾ ਆਪਾਂ ਨੂੰ।
ਪੂਰਾ ਖਤਰਾ ਗਾ ਪੂਰਾ। ਅਸਾਂ ਘਰਾਂ ਤੇ ਜਦ ਜਮਾਂ ਨੇੜੇ ਨੇ ਤੇ ਹਲੇ ਉੱਧਰਲੇ ਘਰਾਂ 'ਚ ਤਾਂ ਵਗ ਗਿਆ ਪਾਣੀ, ਕੇਰਾਂ ਗਿਆ ਸੀ ਤਾਂ ਹੁਣ ਤਾਂ ਸਮਾਨ ਚੁਕਵਾ ਕੇ ਲੈ ਆਏ ਸੀਗੇ, ਤੇ ਫਿਰ ਪਾਣੀ ਤਾਂ ਘੱਟ ਗਿਆ ਥੋੜਾ, ਫਿਰ ਫਿਰ ਵੱਧ ਗਿਆ। ਤੇ ਇਹਦੇ ਕਰਕੇ ਸਾਡੇ ਨਾਲ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ। ਸਹੀ ਆ। ਹਾਂ ਹਾਂ।
ਸਾਰਾ ਪਿੰਡ ਸਾਡਾ ਚੋਏ ਤੇ ਆ ਜੀ। ਉਹ ਪੁਲ ਤੇ ਰੋਟੀ ਪਾਣੀ ਵਿਚਾਰਿਆਂ ਦਾ ਉੱਥੇ ਹੀ ਜਾਂਦਾ ਗਾ। ਬੈਠੇ ਨੇ ਜਿਹੜੇ ਬੰਦੇ, ਦਿਨੇ ਵੀ ਰਾਖੀ ਰੱਖੀ ਅੱਜ ਸਾਰਾ ਦਿਨ ਤੇ ਰਾਤ ਨੂੰ ਵੀ ਰਹਿਣਗੇ ਚੋਏ ਤੇ।
ਤੇਰਾ ਮੂੰਹ ਨਹੀਂ ਆਉਂਦਾ ਮੰਮੀ, ਮੂੰਹ ਨਹੀਂ ਆਉਂਦਾ।
ਤੇ ਰਾ ਰਾਤ ਨੂੰ ਵੀ ਚੋਏ ਤੇ ਹੀ ਰਹਿਣਗੇ। ਤੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ ਜੀ। ਕੇਲੀਆਂ ਕੂਲੀਆਂ ਬਹੁਤ ਆ ਰਹੀਆਂ ਨੇ। ਕੇਲੀਆਂ ਦਿਖਾ ਨਾ, ਕੇਲੀਆਂ ਹਨਾ ਬਹੁਤ ਜ਼ਿਆਦਾ ਆ ਰਹੀਆਂ ਨੇ। ਬਾਈ ਪਾਣੀ ਕਹਿੰਦੇ ਟੁੱਟੂਗਾ ਤੁਰਕੀ ਹਨਾ।
ਉਹ ਨਹੀਂ ਟੁੱਟਦਾ, ਉਧਰ ਬੰਨ ਪੈ ਗਿਆ ਪਾਣੀ, ਇੱਥੇ ਊਂ ਚੜੂਗਾ ਇੱਧਰ।
ਅੱਛਾ
ਹਾਂ, ਊਂ ਪਹਿਲੇ ਪਾਸੇ ਨਹੀਂ ਖਿਲਣ ਦਿੱਤਾ।
ਅੱਛਾ,
ਹਾਂ, ਪਹਿਲਾਂ ਨਰਮੇ ਨਹੀਂ ਖਿਲਣ ਦਿੱਤਾ।
ਹਾਂ ਤੇ ਪਾਣੀ ਬਈ ਬਹੁਤ ਜ਼ਿਆਦਾ ਆਈ ਜਾਂਦਾ, ਕੇਲੀਆਂ ਦੇਖ ਕਿੰਨੀਆਂ ਆਈ ਜਾਂਦੀਆਂ ਨੇ।
ਉਹ ਐਂ ਤਾਂ ਪਹਿਲਾਂ ਭੈਣ ਚੋਦਾ ਉਹ ਟੱਕਰ ਸੀ ਉੱਥੋਂ ਤੱਕ, ਹੁਣ ਇੰਨੀ ਆਣਾ ਅੰਦਰ ਟੱਪ ਜੂ ਬਥੇਰਾ।
ਹੋਰ ਹੋਰ ਉਹ ਫਿਰਦੇ ਨੇ ਚੋਏ ਤੋਂ ਪਾਰ ਬੰਦੇ ਵਿਚਾਰੇ, ਦੇਖਦੇ ਨੇ ਵੀ ਵੱਟ ਵੁੱਟ ਨਾ ਹੋ ਜੇ।
ਹੋਰ ਇਹ ਦੇਖੋ ਕਿੰਨੇ ਸਾਰੇ ਬੰਦੇ ਸਮਾਨ ਚੱਕੀ ਜਾਂਦੇ ਨੇ। ਹੋਰ
ਹਾਂ, ਉਹ ਸਮਾਨ ਚੱਕੀ ਜਾਂਦੇ ਨੇ ਉਹ ਘਰਾਂ ਵਾਲੇ, ਉਹ ਜਾਂਦੇ ਨੇ ਵਿਚਾਰੇ, ਬੈਗ ਬੂਗ ਸਿਰ ਤੇ ਰੱਖੇ ਹੋਏ ਨੇ ਉਹਨਾਂ ਨੇ।
ਆ ਨੱਕੇ ਲਾਈ ਜਾਂਦੇ ਨੇ ਬਾਈ।
ਹੂੰ, ਆ ਇੱਧਰ ਹੋ ਜਾ ਦਿਖਾ।
ਉਹਦੇ ਖੜਦਾ ਨਾ ਉਰਾਂ ਖੜੂ ਪਾਣੀ।
ਉਹ ਬੰਦੇ ਖੜੇ ਦੇਖੋ ਉਧਰ, ਉਹ
ਦਿਖਾਤੇ।
ਉਧਰ, ਉਧਰ, ਉਹ ਦੇ ਕਿੰਨੇ ਉਹ ਵਿਚਾਰੇ ਖੜੇ ਨੇਗੇ, ਕਿੰਨੇ ਬੰਦੇ ਖੜੇ ਨੇ ਉੱਥੇ, ਬਹੁਤ ਜ਼ਿਆਦਾ। ਉਹ ਆਉਂਦੀਆਂ ਨੇ ਦੇਖਣ ਪਾਣੀ।
ਹਾਂ, ਉਹ ਆਂਦੀ ਆ। ਆਪਣੇ ਵਿਹੜੇ 'ਚ ਹੀ ਨੇ ਇਹ ਵੀ।
ਹੂੰ, ਪਾਣੀ ਦੇਖਣ ਆਉਂਦੀਆਂ ਨੇ।
ਹੂੰ, ਇੱਧਰ ਸਾਰਾ ਪਿੰਡ
ਅਸੀਂ ਪਾਣੀ ਨੇ ਇੰਨਾ ਡਰਾਤੇ ਜੀ, ਅਸੀਂ ਕੰਮ ਤੋਂ ਭੱਜੇ, ਫੈਕਟਰੀ 'ਚ ਆਉਂਦੀਆਂ ਹੁੰਦੀਆਂ, ਅਸੀਂ ਉੱਥੋਂ ਉੱਡ ਆਈਆਂ ਵੀ ਕੀ ਆ ਪਾਣੀ ਖਿੰਡ ਜੇ ਤੇ ਹਨਾ, ਅਸੀਂ ਇੱਧਰ ਰਹੀਏ ਤੇ ਜਵਾਕ ਕਿਤੇ ਹੋਰ ਕਿਤੇ ਵਗ ਹੋਣ। ਅਸੀਂ ਤਾਂ ਕੰਮ ਤੋਂ ਭੱਜਿਆ ਛੁੱਟੀ ਲੈ ਕੇ, ਤੇ ਡਰ ਇਹੋ ਜਿਹੀ ਚੀਜ਼ ਹੀ ਹੁੰਦੀ ਆ, ਕਹਿੰਦੇ ਟੁੱਟ ਗਿਆ ਫਲਾਨੀ ਥਾਂ ਟੁੱਟ ਗਿਆ, ਢਿਮਕੀ ਥਾਂ ਟੁੱਟ ਗਿਆ, ਤੇ ਫਿਰ ਸਾਨੂੰ ਆਉਣਾ ਪਿਆ ਜੀ। ਤੁਹਾਨੂੰ ਪਤਾ ਹੀ ਆ ਵੀ ਜਦੋਂ ਆਏਂ ਜੇ ਹੋ ਜੇ, ਹਾਲਾਤ ਹੀ ਇਹੋ ਜਿਹੇ ਬਣ ਰਹੇ ਨੇ ਹਨਾ, ਕਿਤੇ ਕੰਮ ਤੇ ਵੀ ਨਹੀਂ ਜੀਅ ਲੱਗਦਾ। ਬੋਝ ਕੇ ਚੜੀ ਮੋਟੋ ਕਿਤੇ ਗਲਾ ਐ ਹੋ ਜੇ।
ਆ ਰਹੇ
ਹਾਂ, ਇੰਨੀ ਤਿਲਕਣ ਤਾਂ ਹੈ ਨਹੀਂ।
ਆ ਗਏ ਬਈ।
ਪਾਣੀ ਤਾਂ ਦੇਖ ਲੈ, ਓਨਾ ਹੀ ਆ ਪਾਣੀ ਵਿੰਦਰ ਜਿੰਨਾ ਪਹਿਲਾਂ ਉਤਰ ਗਿਆ
ਆ ਸਾਡੀ ਲਾਲੋ, ਆ ਦੇਖੋ ਕਿੱਡੀ ਪਿਆਰੀ ਹੈ ਲਾਲੋ
ਜ਼ਿਆਦੇ ਹੋ ਗਿਆ।
ਹੈਂ, ਉਦੋਂ ਜ਼ਿਆਦੇ ਆ।
ਸਾਡੀ। ਆ ਭੱਜੀ ਜਾਂਦੀ ਹੈ ਲਾਲੋ।
ਪਰਲੇ ਪਾਸੇ ਕੀ ਬਣਾਇਆ ਨੀ ਬੰਨਾ
ਲਾਲੋ
ਵੱਟ ਪਾਤੀ ਵੱਟ।
ਮੰਦਰਾਂ ਵਾਲੇ ਨੇ, ਮੰਦਰਾਂ ਵਾਲੇ ਮੰਦਰਾਂ ਵਾਲੇ ਨੇ ਬੱਟ ਲੜਾਈ ਹੋ ਗਈ ਸੀ ਤਾਂ ਬਾਹਲੀ ਤੁਹਾਡੇ ਗਏ
ਲਾਲੋ ਲਾਲੋ।
ਕਿੱਥੇ
ਮਗਰੋਂ। ਇੱਥੇ ਮੰਦਰਾਂ ਵਾਲੇ ਆਏ ਸੀਗੇ। ਇੱਧਰ ਮੰਦਰਾਂ ਵਾਲਿਆਂ ਦਾ ਤਾਂ ਕੋਈ ਹੱਕ ਨਹੀਂ, ਪਾਣੀ ਮੰਦਰਾਂ ਨੂੰ ਜਾਂਦਾ ਨਾ ਕਹਿੰਦੇ।
ਗਰੋਤਰ ਹੋ ਜਾਂਦਾ।
ਲੈ ਤਾਂ ਘਰ ਤਾਂ ਖੇਤ ਆਪਣੇ ਪਿੰਡ ਦੇ। ਇੱਥੇ ਇੱਥੇ ਵੱਟ ਪਾਉਣ ਪਾਉਂਦੇ ਸੀ, ਫਿਰ ਲੜ ਪਏ ਸੀ ਆਪਣੇ ਪਿੰਡ ਦੇ।
ਕਿੱਥੇ ਕਿੱਥੇ ਪਾਉਂਦੇ ਸੀ ਵੱਟ?
ਬਾਹਲਾ ਆਹ ਨਾਲ ਨਾਲ ਬੰਨ ਲਾਉਂਦੇ।
ਕਿਉਂ? ਤੇ ਫਿਰ
ਉਹ ਕਹਿੰਦੇ ਵੀ ਜੇ ਤੁਸੀਂ ਇੱਧਰ ਬੰਨ ਲਾਉਣੇ ਆ, ਫਿਰ ਪਿੰਡ ਨੂੰ ਖਤਰਾ ਗਾ। ਡਿੱਗ ਪੈਂਗੇ,
ਨਾ ਵੀ ਉਧਰ ਬੰਨ ਲਾਉਂਦੇ ਨੇ, ਫਿਰ ਆਪਾਂ ਨੂੰ ਖਤਰਾ ਸੀ ਫਿਰ।
ਆਪਾਂ ਨੂੰ ਖਤਰਾ ਸੀ ਤੇ ਪਾਣੀ ਇੱਧਰ ਟੁੱਟਦਾ ਸੀ।
ਇੰਨਾ ਤਾਂ ਖੈਰ ਪਾਣੀ ਉੱਧਰ।
ਫੇਰ ਭਾਈ ਬਿੰਦ ਹਜੇ ਵੀ ਦੇਖ ਲੈ, ਮੇਰੀ ਗੱਲ ਸੁਣ, ਜਿੰਨਾ ਪਾਣੀ ਪਹਿਲਾਂ ਸੀ ਉਦੋਂ ਹੀ ਕਿਤੇ ਜ਼ਿਆਦਾ ਪਾਣੀ ਹੁਣ, ਉਦੋਂ ਵੱਧ ਆ ਪਾਣੀ।
ਵੱਧਦਾ ਪਾਣੀ।
ਤੇ ਬਿੰਦਰੇ ਮੇਰੀ ਗੱਲ ਸੁਣ, ਹੁਣ ਐ ਤਾਂ ਨੀ ਮੈਨੂੰ ਚਿੱਤੇ ਸੌਂ ਜਾਂਗੇ ਸੱਚੀ। ਮੈਂ ਕਿਹਾ ਐ ਤਾਂ ਨੀ ਮੈਨੂੰ ਚਿੱਤੇ ਸੌਂ ਜਾਂਗੇ ਅੱਜ ਆਪਾਂ।
ਆ ਸਾਡਾ ਪਪੀ।
ਤੇ ਮੇਰੀ ਗੱਲ ਸੁਣ ਭੈਣੇ, ਜਦੋਂ ਐਂ ਕਹਿਤਾ ਕਿ ਬਰਿਆ ਬੰਨ ਟੁੱਟ ਗਿਆ, ਮੈਂ ਇਹਨੂੰ ਆਖਿਆ,
ਬਰਿਆ ਵੀ ਟੁੱਟ ਗਿਆ ਮਾਂ।
ਆ ਰਿਹਾ ਸਾਡਾ ਪੱਪੀ।
ਮੈਂ ਕਿਹਾ ਭਾਈ ਮੈਨੂੰ ਖਾਵੇ ਕੰਮ, ਮੈਂ ਕਿਹਾ ਘਰੇ ਚੱਲਦੇ ਆ।
ਆ ਰੇ ਸਾਡੇ ਕਿਊਟ ਕਿਊਟ ਸੋਹਣੇ ਸੋਹਣੇ ਪੱਪੀ ਨੇ ਤਾਂ।
ਮੈਂ ਤਾਂ ਉਹਦੀ ਛੁੱਟੀ ਲੈ ਲਈ ਭੈਣੇ, ਛੁੱਟੀ ਲੈ ਕੇ ਤੇ ਅਸੀਂ ਤਾਂ ਉਹਦੀ ਉੱਡ ਆਈਆਂ ਭੈਣੇ। ਮੈਂ ਕਿਹਾ ਕਿਤੇ ਉਹੀ ਗੱਲ ਵਾਂਗੂ ਦੇਖੀ ਕਿਤੇ, ਮੈਂ ਕਿਹਾ ਅਸੀਂ ਇੱਥੇ ਫਿਰਦੀਆਂ ਹੋ ਗਿਆ ਤੇ ਜਵਾਕ ਕਿਤੇ ਹੋਰ ਹੋਣ। ਹੁਣ ਮੈਂ ਕਿਹਾ ਕੰਮ ਕਿੱਥੇ ਚੰਗਾ ਲੱਗਦਾ ਗਾ।
ਆ ਬੱਟਾਂ ਕਿੱਥੇ ਕੱਢ ਜਾਣੀਆਂ ਭਲਾ ਇੰਨੇ ਪਾਣੀ।
ਨਾ ਵੱਟਾਂ ਵੁੱਟਾਂ ਨਹੀਂ ਪਾਉਂਦਾ, ਵੱਟਾਂ ਨਹੀਂ ਖੜਦੀਆਂ। ਛੱਲ ਤਕੜੀ ਜੀ ਆ ਗਈ ਤੂੰ ਵੱਟ ਖੜਾ ਹੀ ਕਿ ਨਹੀਂ?
ਮੰਮਾ।
ਖੇਤ ਵਾਲੀ ਵੱਟ ਜਿਵੇਂ ਆਪਾਂ ਕਿਆਰਾਂ ਚ ਪਾਉਂਦੇ ਆ ਵੱਟ, ਐਂ ਪਾਤੀ ਉਹ ਤਾਂ। ਹੂੰ ਹੂੰ।
ਹੈਂ?